ਸਤਿ ਸ੍ਰੀ ਅਕਾਲ ਜੀ, ਮੈਂ ਤੁਹਾਡਾ Sukh Maldi ਆਪਣੇ ਫੇਸਬੁੱਕ ਪੇਜ ਤੇ ਤੇ YouTube channel ਤੇ ਤੁਹਾਡਾ ਸਵਾਗਤ ਕਰਦਾ। ਇਹਨਾਂ ਕਿਸਾਨ ਭਰਾਵਾਂ ਦੇ ਖੇਤਾਂ ਵਿੱਚ ਨਰਮ ਪਾਣੀ ਹੈ, ਟਿਊਬਵੈੱਲਾਂ ਦਾ, ਮੋਟਰਾਂ ਦਾ ਪਾਣੀ ਥੋੜਾ ਨਰਮ ਹੈ ਜਾਂ ਦਰਮਿਆਨੀ ਮਿੱਟੀ ਹੈ ਜਾਂ ਨਵੇਂ ਖੇਤ ਵਿੱਚ ਜਾਂ ਜਿੱਦਾਂ ਕਿ ਪਿਛਲੇ ਸਾਲ ਹੋਰ ਫਸਲ ਬੀਜੀ ਸੀ, ਜਿੱਦਾਂ ਨਰਮਾ ਬੀਜਦਾ ਸੀ, ਉਹਨਾਂ ਖੇਤਾਂ ਵਿੱਚ ਝੋਨੇ ਦੀ ਫਸਲ ਨੂੰ ਲਾਉਣ ਦਾ ਬੜਾਵਾ ਦੇ ਰਹੇ ਨੇ ਤੇ ਉਹਨਾਂ ਕਿਸਾਨ ਭਰਾਵਾਂ ਲਈ ਇਹ ਵੀਡੀਓ ਬਣਾ ਰਹੇ ਹਾਂ। ਜੇ ਤੁਹਾਡੇ ਖੇਤ ਦੀ ਵੀ ਦਰਮਿਆਨੀ ਮਿੱਟੀ ਹੈ ਜਾਂ ਤੁਹਾਡੇ ਖੇਤ ਵਿੱਚ ਤੁਹਾਡੀ ਮੋਟਰ ਦਾ ਪਾਣੀ ਜ਼ਿਆਦਾ ਨਰਮ ਹੈ ਤਾਂ ਤੁਸੀਂ ਹਾਈਬ੍ਰਿਡ ਬੀਜ ਅਠਾਈ ਪੀ ਸਤਾਹਠ ਦੀ ਵਰਤੋਂ ਕਰ ਸਕਦੇ ਹੋ, ਜਿਹਦਾ ਸ਼ਾਨਦਾਰ ਰਿਜ਼ਲਟ ਨਰਮ ਦਰਮਿਆਨੀ ਮਿੱਟੀ ਅਤੇ ਥੋੜ੍ਹਾ ਜਿਹਾ ਨਰਮ ਪਾਣੀ ਉੱਤੇ ਬਹੁਤ ਚੰਗਾ ਝਾੜ ਦੇਖਿਆ ਗਿਆ, ਪਿਛਲੇ ਸਮੇਂ ਵਿੱਚ ਨੋਟ ਕੀਤਾ ਗਿਆ। ਤਾਂ ਇਹ ਫਸਲ ਲਾਉਣ ਦੇ ਲਈ ਤੁਸੀਂ ਕੁਝ ਗੱਲਾਂ ਦਾ ਧਿਆਨ ਜ਼ਰੂਰ ਰੱਖੋ ਕਿਸਾਨ ਭਰਾਵੋ। ਜਿੱਦਾਂ ਕਿ ਕਿਸਾਨ ਭਰਾਵੋ, ਤੁਸੀਂ ਪੰਦਰਾਂ ਮਈ ਤੋਂ ਲੈ ਕੇ ਤੁਸੀਂ ਅਠਾਈ, ਉਨੱਤੀ, ਇੱਕ ਜੂਨ ਤੱਕ ਵੀ ਇਸ ਬੀਜ ਦੀ ਪਨੀਰੀ ਦੀ ਬਿਜਾਂਦ, ਇਸ ਬੀਜ ਦੀ ਫੱਕ ਤੁਸੀਂ ਛਿੜਕ ਸਕਦੇ ਹੋ। ਉਹ ਤੁਸੀਂ ਆਪਣੇ ਖੇਤ ਦੇ ਅਕੋਰਡਿੰਗ ਤੁਸੀਂ ਛਿੜਕ ਸਕਦੇ ਹੋ ਵੀ ਤੁਹਾਡੇ ਖੇਤ ਵਿੱਚ ਕਿੰਨੇ ਦਿਨਾਂ ਦੀ ਪਨੀਰੀ ਤਿਆਰ ਹੋ ਜਾਂਦੀ ਹੈ। ਜੇ ਤੁਹਾਡੇ ਖੇਤ ਵਿੱਚ ਵੀ ਪੱਚੀ ਦਿਨਾਂ ਦੇ ਵਿੱਚ ਹੀ ਪਨੀਰੀ ਤਿਆਰ ਹੋ ਜਾਂਦੀ ਹੈ ਤਾਂ ਤੁਸੀਂ ਜੇ ਇੱਕ ਜੂਨ ਤੱਕ ਵੀ ਇਸ ਬੀਜ ਦੀ ਅਠਾਈ ਪੀ ਸਤਾਹਠ ਦੀ ਪਨੀਰੀ ਲਾਉਂਦੇ ਹੋ ਤਾਂ ਤੁਸੀਂ ਫਿਰ ਵੀ ਪੱਚੀ ਜੂਨ ਤੱਕ ਆਪਣੇ ਖੇਤ ਵਿੱਚ ਇਸ ਬੀਜ ਨੂੰ ਟਰਾਂਸਪਲਾਂਟ ਕਰ ਸਕਦੇ ਹੋ। ਜੇ ਕਿਸਾਨ ਭਰਾਵੋ, ਤੁਸੀਂ ਵੀਹ ਜੂਨ ਤੋਂ ਲੈ ਕੇ ਇੱਕ ਜੁਲਾਈ ਤੱਕ ਇਸ ਬੀਜ ਨੂੰ ਅਠਾਈ ਪੀ ਸਤਾਹਠ ਦੀ ਪਨੀਰੀ ਨੂੰ ਟਰਾਂਸਪਲਾਂਟ ਆਪਣੇ ਖੇਤ ਵਿੱਚ ਕਰਦੇ ਹੋ ਤਾਂ ਤੁਸੀਂ ਚੰਗਾ ਝਾੜ ਇਸ ਬੀਜ ਤੋਂ ਲੈ ਸਕਦੇ ਹੋ। ਇਸ ਬੀਜ ਨੇ ਇੱਕ ਸੌ ਚਾਲੀ ਤੋਂ ਇੱਕ ਸੌ ਪੰਤਾਲੀ ਦਿਨ ਤੱਕ ਦਾ ਸਮਾਂ ਤੁਹਾਡੇ ਖੇਤ ਵਿੱਚ ਲੈਣਾ ਹੁੰਦਾ ਹੈ। ਤਾਂ ਇਹ ਕਿਸਾਨ ਭਰਾਵੋ ਇੱਕ ਸੌ ਪੰਦਰਾਂ ਤੋਂ ਇੱਕ ਸੌ ਵੀਹ ਦਿਨਾਂ ਵਿੱਚ ਪੱਕ ਕੇ ਖੇਤ ਵਿੱਚ ਕਟਾਈ ਲਈ ਤਿਆਰ ਹੋ ਜਾਂਦਾ। ਜੇ ਤੁਸੀਂ ਵੀਹ ਜੂਨ ਤੋਂ ਲੈ ਕੇ ਇੱਕ ਜੁਲਾਈ ਤੱਕ ਵੀ ਖੇਤ ਵਿੱਚ ਟਰਾਂਸਪਲਾਂਟ ਕਰਦੇ ਹੋ ਤਾਂ ਤੁਸੀਂ ਚੰਗਾ ਝਾੜ ਲੈ ਸਕਦੇ ਹੋ ਕਿਸਾਨ ਭਰਾਵੋ। ਪਰ ਕੁਝ ਗੱਲਾਂ ਦਾ ਧਿਆਨ ਜ਼ਰੂਰ ਰੱਖੋ। ਜੇ ਤੁਹਾਡੇ ਖੇਤ ਵਿੱਚ ਨਹਿਰੀ ਪਾਣੀ ਜ਼ਿਆਦਾ ਹੈ, ਤੁਹਾਡੀ ਮੋਟਰ ਦਾ ਪਾਣੀ ਇੱਕ ਨੰਬਰ ਹੈ ਤੇ ਤੁਹਾਡੇ ਖੇਤ ਦੀ ਮਿੱਟੀ ਦੀ ਕੁਆਲਿਟੀ ਵੀ ਬਹੁਤ ਚੰਗੀ ਆ, ਤਾਂ ਤੁਸੀਂ ਇਹ ਬੀਜ ਲਾਉਣ ਤੋਂ ਪਰਹੇਜ਼ ਕਰੋ ਕਿਸਾਨ ਭਰਾਵੋ, ਕਿਉਂਕਿ ਇਹ ਚੰਗੇ ਪਾਣੀ ਉੱਤੇ ਜ਼ਿਆਦਾ ਹਾਈਟ ਕਰਨ ਦੇ ਕਾਰਨ ਇਹ ਡਿੱਗਣ ਦੀ ਸ਼ਿਕਾਇਤ ਵੀ ਨੋਟ ਕੀਤੀ ਗਈ ਹੈ। ਪਰ ਕਿਸਾਨ ਭਰਾਵੋ, ਮਾੜੇ ਪਾਣੀ ਲਈ, ਦਰਮਿਆਨੀ ਮਿੱਟੀ ਲਈ ਇਹ ਵਰਦਾਨ ਸਾਬਿਤ ਹੈ। ਇਹ ਬੀਜ ਅਠਾਈ ਪੀ ਸਤਾਹਠ ਦੀ ਵਰਤੋਂ ਤੁਸੀਂ ਇੱਕ ਵਾਰ ਜ਼ਰੂਰ ਕਰਕੇ ਦੇਖੋ, ਤੁਹਾਨੂੰ ਚੰਗਾ ਝਾੜ, ਚੰਗਾ ਮੁਨਾਫਾ ਤੁਹਾਡੇ ਖੇਤ ਵਿੱਚੋਂ ਮਿਲੇਗਾ। ਸੋ ਬਣੇ ਰਹੋ ਆਪਣੇ ਫੇਸਬੁੱਕ ਪੇਜ ਤੇ ਤੇ YouTube channel ਤੇ, ਐਦਾਂ ਹੀ ਤੁਹਾਡੇ ਨਾਲ ਜਾਣਕਾਰੀਆਂ ਵਾਲੇ ਵੀਡੀਓ ਆਪਾਂ ਸਮੇਂ ਸਿਰ ਸਾਂਝੀਆਂ ਕਰਦੇ ਰਵਾਂਗੇ। ਸਾਰੇ ਵੀਰਾਂ ਦਾ ਧੰਨਵਾਦ ਜੀ।